ਖਬਰ ਲਾਡੋਵਾਲਾ ਟੋਲ ਪਲਾਜ਼ਾ ਦੇ ਨਾਲ ਜੁੜੀ ਹੋਈ ਹੈ। ਲਾਡੋਵਾਲ ਟੋਲ ਪਲਾਜ਼ਾ ਹਾਲੇ ਕੁਝ ਦਿਨ ਹੋਰ ਫ੍ਰੀ ਰਹੇਗਾ। ਅੱਜ ਪ੍ਰਸ਼ਾਸਨ, ਸੀਨੀਅਰ ਪੁਲਿਸ ਅਧਿਕਾਰੀਆਂ, NHAI ਅਧਿਕਾਰੀ ਤੇ ਕਿਸਾਨਾਂ ਦੀ ਮੀਟਿੰਗ ਹੋਈ। DC ਦਫ਼ਤਰ ਵਿੱਚ ਹੋਈ ਹੈ ਮੀਟਿੰਗ ਬੇਸਿੱਟਾ ਰਹੀ ਹੈ। NHAI ਅਧਿਕਾਰੀਆਂ ਨੂੰ DC Sakshi Sahni ਨੇ ਝਾੜ ਪਾਈ ਹੈ, ਕਿਉਂਕਿ ਉਹ ਕੋਈ ਵੀ ਸੰਤੋਖਜਨਕ ਜਵਾਬ ਜਿਹੜਾ DC ਵੱਲੋਂ ਪੁੱਛਿਆ ਗਿਆ ਸੀ ਨਹੀਂ ਦੇ ਸਕੇ। DC ਦੇ ਸਵਾਲਾਂ ਦਾ ਜਵਾਬ ਨਾ ਦੇਣ ਕਾਰਨ DC ਨਾਰਾਜ਼ ਨਜ਼ਰ ਆਏ ਤੇ NHAI ਅਧਿਕਾਰੀਆਂ ਨੂੰ ਕਿਹਾ ਕਿ ਅਗਲੀ ਮੀਟਿੰਗ ਵਿੱਚ ਉਹ ਪੂਰੀ ਤਿਆਰੀ ਕਰਕੇ ਆਉਣ। ਦਰਅਸਲ ਟੋਲ ਪਲਾਜ਼ਾ ਜੂਨ ਮਹੀਨੇ ਤੋਂ ਬੰਦ ਹੈ। ਕਿਸਾਨਾਂ ਵੱਲੋਂ ਇੱਥੇ ਵਧੇ ਹੋਏ ਰੇਟਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਇਹ ਟੋਲ ਪਲਾਜ਼ਾ, ਜਿਹੜਾ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਫਿਲਹਾਲ ਫ੍ਰੀ ਚੱਲ ਰਿਹਾ ਹੈ। ਕਿਸਾਨ ਆਪਣੀ ਮੰਗ ਤੇ ਅੜੇ ਹੋਏ ਨੇ ਕਿ ਜਦੋਂ ਤੱਕ ਇਸ ਦੇ ਰੇਟ ਨਹੀਂ ਘਟਾਏ ਜਾਂਦੇ, ਉਹ ਇਸ ਟੋਲ ਪਲਾਜ਼ਾ ਤੋਂ ਵਾਹਨਾਂ ਦੀ ਵਸੂਲੀ ਨਹੀਂ ਹੋਣ ਦੇਣਗੇ। ਟੋਲ ਪਲਾਜ਼ਾ ਨੂੰ ਇਸ ਰਾਹ ਤੋਂ ਗੁਜ਼ਰਨ ਵਾਲੇ ਵਾਹਨਾਂ ਤੋਂ ਵਸੂਲੀ ਨਹੀਂ ਕਰਨ ਦੇਣਗੇ। ਅੱਜ ਇਸੇ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਮੀਟਿੰਗ ਸੱਦੀ ਗਈ ਸੀ। DC ਦਫ਼ਤਰ ਵਿੱਚ ਹੋਈ ਮੀਟਿੰਗ ਦੌਰਾਨ ਪ੍ਰਸ਼ਾਸਨਿਕ ਅਧਿਕਾਰੀ, ਸੀਨੀਅਰ ਪੁਲਿਸ ਅਧਿਕਾਰੀ, NHAI ਅਧਿਕਾਰੀ ਤੇ ਕਿਸਾਨ ਆਗੂ ਸ਼ਾਮਲ ਹੋਏ। ਕਾਫੀ ਸਮਾਂ ਇਸ ਮੀਟਿੰਗ ਦੌਰਾਨ DC ਵੱਲੋਂ NHAI ਅਧਿਕਾਰੀਆਂ ਤੋਂ ਸਵਾਲ ਪੁੱਛੇ ਗਏ। DC ਵੱਲੋਂ ਇਸ ਲਈ ਵੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਕਿ NHAI ਅਧਿਕਾਰੀਆਂ ਨੂੰ ਜੋ ਵੀ ਚਿੱਠੀ ਭੇਜੀ ਜਾਂਦੀ ਹੈ, ਉਸ ਦਾ ਉਹ ਜਵਾਬ ਨਹੀਂ ਦੇ ਰਹੇ। ਤਾਂ ਜੂਨ ਮਹੀਨੇ ਤੋਂ, 15 ਜੂਨ ਤੋਂ ਇਹ ਟੋਲ ਪਲਾਜ਼ਾ ਤੋਂ ਵਸੂਲੀ ਨਹੀਂ ਕਰਨ ਦੇ ਰਹੇ ਕਿਸਾਨ। ਕਿਸਾਨਾਂ ਦੀ ਮੰਗ ਹੈ ਕਿ ਇਸ ਟੋਲ ਪਲਾਜ਼ਾ ਤੇ ਜਿਹੜੇ ਵੀ ਵਾਹਨ ਲੰਘਦੇ ਨੇ, ਉਹਨਾਂ ਤੋਂ ਕਾਫੀ ਜ਼ਿਆਦਾ ਪੈਸੇ ਵਸੂਲੇ ਜਾਂਦੇ ਨੇ। ਲਾਡੋਵਾਲਾ ਟੋਲ ਪਲਾਜ਼ਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਜਿੱਥੇ ਸਭ ਤੋਂ ਵੱਧ ਰੇਟ ਨੇ। ਹਾਲਾਂਕਿ ਨੇੜੇ ਤੇੜੇ ਦੇ ਜਿਹੜੇ ਟੋਲ ਪਲਾਜ਼ਾ ਨੇ, ਉੱਥੇ ਤੇ ਲਾਡੋਵਾਲਾ ਟੋਲ ਪਲਾਜ਼ਾ ਦੀਆਂ ਦਰਾਂ ਵਿੱਚ ਕਰੀਬ 20 ਤੋਂ 25% ਦਾ ਫਰਕ ਹੈ। ਇਸੇ ਨੂੰ ਲੈ ਕੇ ਕਿਸਾਨਾਂ ਦੀ ਮੰਗ ਹੈ ਕਿ ਲੰਮੇ ਸਮੇਂ ਤੋਂ NHAI ਅਧਿਕਾਰੀ ਇਸ ਪਾਸੇ ਧਿਆਨ ਨਹੀਂ ਦੇ ਰਹੇ। ਉਹ ਕਈ ਵਾਰ ਇਸ ਸੰਬੰਧ ਵਿੱਚ ਆਪਣੀ ਆਵਾਜ਼ ਚੁੱਕ ਚੁੱਕੇ ਨੇ, ਪਰ ਉਹਨਾਂ ਦੀ ਨਹੀਂ ਸੁਣੀ ਜਾ ਰਹੀ। ਫਿਲਹਾਲ ਜਿਹੜੀ ਅੱਜ ਮੀਟਿੰਗ ਹੋਈ ਸੀ, ਉਹ ਵੀ ਬੇਸਿੱਟਾ ਰਹੀ। ਮੰਨਿਆ ਜਾ ਰਿਹਾ ਸੀ ਕਿ ਅੱਜ ਇਸ ਮੀਟਿੰਗ ਦੌਰਾਨ ਕੋਈ ਫੈਸਲਾ ਲਿਆ ਜਾ ਸਕਦਾ ਹੈ, ਪਰ ਜਿਸ ਤਰੀਕੇ ਨਾਲ NHAI ਅਧਿਕਾਰੀਆਂ ਨੂੰ DC ਵੱਲੋਂ ਝਾੜ ਪਾਈ ਗਈ ਹੈ, ਉਸ ਤੋਂ ਸਾਫ਼ ਹੈ ਕਿ ਪ੍ਰਸ਼ਾਸਨ ਦਾ ਵੀ NHAI ਅਧਿਕਾਰੀਆਂ ਪ੍ਰਤੀ ਰੁਖ ਸਖਤ ਹੈ। ਫਿਲਹਾਲ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਨਮ ਸਾਡੇ ਨਾਲ ਜੁੜ ਚੁੱਕੇ ਨੇ। ਸਨਮ, ਅੱਜ ਪ੍ਰਸ਼ਾਸਨ ਤੇ ਕਿਸਾਨਾਂ ਦੀ ਮੀਟਿੰਗ ਹੋਈ ਹੈ, ਕੀ ਕੁਝ ਰਿਹਾ ਇਸ ਵਿੱਚ?
ਜੀ ਬਿਲਕੁਲ, ਅਜੇ ਕਿਸਾਨਾਂ ਤੇ ਪ੍ਰਸ਼ਾਸਨ ਦੀ ਮੀਟਿੰਗ ਹੋਈ ਹੈ। ਲਾਡੋਵਾਲ ਟੋਲ ਪਲਾਜ਼ਾ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਹੈ ਤੇ ਉੱਥੇ ਕਿਸਾਨਾਂ ਨੇ ਟੋਲ ਜਿਹੜਾ ਉਹ ਫ੍ਰੀ ਕੀਤਾ ਹੋਇਆ ਤੇ ਇਹ ਮਾਮਲਾ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ ਹੋਇਆ। ਨੈਸ਼ਨਲ ਹਾਈਵੇ ਅਥਾਰਟੀ ਨੇ ਹਾਈ ਕੋਰਟ ਦੇ ਵਿੱਚ ਵੀ ਰਿਟ ਲਗਾਈ ਹੋਈ ਹੈ, ਤਾਂ 23 ਤਰੀਕ ਨੂੰ ਇਸ ਦੀ ਸੁਣਵਾਈ ਹੈ। ਪਰ ਉਸ ਤੋਂ ਪਹਿਲਾਂ ਅੱਜ ਕਿਸਾਨਾਂ ਅਤੇ DC ਦੇ ਵਿਚਕਾਰ ਮੀਟਿੰਗ ਹੋਈ ਹੈ, ਜਿਸ ਮੀਟਿੰਗ ਦੇ ਵਿੱਚ NHAI ਦੇ ਅਧਿਕਾਰੀ ਵੀ ਮੌਜੂਦ ਸੀਗੇ।
ਉਸ ਮੀਟਿੰਗ ਦੇ ਵਿੱਚ ਜੋ ਖਬਰ ਜੋ ਸਾਹਮਣੇ ਬਾਹਰ ਆ ਕੇ ਕਿਸਾਨਾਂ ਨੇ ਦਿੱਤੀ ਹੈ ਕਿ DC ਦੇ ਵੱਲੋਂ NHAI ਦੇ ਅਧਿਕਾਰੀਆਂ ਨੂੰ ਝਾੜ ਪਾਈ ਗਈ ਹੈ, ਕਿਉਂਕਿ ਕਿਸਾਨਾਂ ਨੇ ਇਹ ਸਵਾਲ ਉਠਾਇਆ ਸੀਗਾ ਕਿ ਟੋਲ ਤਾਂ ਲੈਣਾ ਬਣਦਾ ਹੈ ਵੀ ਜਦੋਂ ਸੜਕ ਦਾ ਕੰਮ, ਹਾਈਵੇ ਦਾ ਕੰਮ ਪੂਰਾ ਹੋਇਆ ਹੋਵੇ, ਪਰ ਬਹੁਤ ਸਾਰਾ ਅਜਿਹਾ ਕੰਮ ਹੈ ਜੋ ਹਾਈਵੇ ਤੇ ਉਹ ਪੂਰਾ ਨਹੀਂ ਹੋਇਆ ਹੋਇਆ। ਰੋਡ ਜਾਲੀਆਂ, ਸੜਕਾਂ ਤੇ ਜਾਲੀਆਂ ਲੱਗਣੀਆਂ ਸੀ ਤਾਂ ਕਿ ਅਵਾਰਾ ਪਸ਼ੂ ਦੂਜੀ ਦੇ ਪਾਸੇ ਨਾ ਆਉਣ, ਡਰੇਨੇਜ, ਪਾਣੀ ਦੀ ਨਿਕਾਸੀ ਦਾ ਸਿਸਟਮ ਲਾਉਣਾ ਸੀ, ਵਾਸ਼ਰੂਮਸ ਬਣਾਉਣੇ ਸੀਗੇ, ਇਦਾਂ ਦੀਆਂ ਹੋਰ ਬਹੁਤ ਚੀਜ਼ਾਂ ਸੀਗੀਆਂ, ਪਰ ਉਹ ਕੰਮ ਪੂਰਾ ਨਹੀਂ ਹੋਇਆ। ਪਰ ਫਿਰ ਵੀ ਹਾਈਵੇ ਅਥਾਰਟੀ ਟੋਲ ਲੈ ਰਹੀ ਹੈ ਤੇ ਜਿੰਨਾ ਉਹਨਾਂ ਦਾ ਟਾਰਗੇਟ ਸੀਗਾ ਟੋਲ ਇਕੱਠਾ ਕਰਨ ਦਾ, ਔਰ ਉਸ ਤੋਂ ਬਾਅਦ ਉਹ ਕਰ ਚੁੱਕੇ ਨੇ ਅਤੇ ਮਿਆਦ ਵੀ ਪੂਰੀ ਹੋ ਚੁੱਕੀ ਹੈ। ਤਾਂ ਮਿਆਦ ਤੇ ਵੀ NHAI ਦੇ ਵੱਲੋਂ ਕਿਸਾਨਾਂ ਨੂੰ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਮਿਆਦ ਕਿੰਨੀ ਦੇਰ ਤੱਕ ਦੀ ਸੀਗੀ, ਕਿਉਂਕਿ ਜੋ ਪਹਿਲਾਂ ਕਾਗਜ਼ਾਂ 'ਚ ਸੀਗੀ ਉਹ ਮਈ ਜਾਂ ਜੂਨ ਦੀ ਸੀਗੀ ਤਾਰੀਖ, ਉਹ ਖਤਮ ਹੋ ਚੁੱਕੀ ਹੈ। ਤਾਂ DC ਦੇ ਵੱਲੋਂ ਝਾੜ ਕਿਸਾਨਾਂ ਨੂੰ, ਮਾਫ ਕਰਨਾ, NHAI ਨੂੰ ਪਾਈ ਗਈ ਹੈ। ਤੇ ਹੁਣ ਕਿਸਾਨਾਂ ਦੀ ਅਗਲੀ ਮੀਟਿੰਗ ਦਾ ਉਹਨਾਂ ਨੇ ਫੈਸਲਾ ਕਿਹਾ ਕਿ 23 ਤਰੀਕ ਨੂੰ ਸੁਣਵਾਈ ਹਾਈ ਕੋਰਟ ਦੇ ਵਿੱਚ ਹੋਏਗੀ, ਉਸ ਤੋਂ ਬਾਅਦ ਕੋਈ ਫੈਸਲਾ ਲੈਣਗੇ ਕਿ ਦੁਬਾਰਾ ਮੀਟਿੰਗ ਦੇ ਵਿੱਚ ਕਦੋਂ ਬੈਠ।
ਜੀ ਸਲਮ, ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਮਾਮਲੇ ਦੀ ਹੁਣ 23 ਜੁਲਾਈ ਨੂੰ ਹਾਈ ਕੋਰਟ ਵਿੱਚ ਸੁਣਵਾਈ ਹੈ, ਉਸ ਤੋਂ ਬਾਅਦ ਹੀ ਅੱਗੇ ਕੋਈ ਫੈਸਲਾ ਲਿਆ ਜਾ ਸਕੇਗਾ। ਮੀਟਿੰਗ ਤੋਂ ਬਾਅਦ ਕਿਸਾਨਾਂ ਵੱਲੋਂ ਮੀਟਿੰਗ ਦੌਰਾਨ ਕੀ ਕੁਝ ਹੋਇਆ ਉਸ ਦੀ ਸਾਂਝ ਪਾਈ ਗਈ ਹੈ। ਜਾਣ ਲੈਂਦੇ ਹਾਂ ਕਿਸਾਨਾਂ ਨੇ ਮੀਟਿੰਗ ਦੌਰਾਨ ਆਪਣੇ ਕਿਹੜੇ ਸਵਾਲ ਪ੍ਰਸ਼ਾਸਨ ਅੱਗੇ ਰੱਖੇ ਤੇ ਮੀਟਿੰਗ ਦੌਰਾਨ ਕੀ ਕੁਝ ਹੋਇਆ।
ਦੇਖੋ ਜੀ, ਅੱਜ ਜਿਹੜੀ ਦੂਸਰੀ ਮੀਟਿੰਗ ਹੋਈ ਆ, ਮੈਂ ਇਹ ਗੱਲ ਕਹਿਣਾ ਹੁੰਦਾ, ਹਰੇਕ ਮੀਟਿੰਗ 'ਚ ਕੁਛ ਨਾ ਕੁਛ ਨਿਕਲ ਕੇ ਆਉਂਦਾ ਔਰ ਅਸੀਂ ਆਪਣਾ ਪੱਖ ਪਹਿਲੀ ਮੀਟਿੰਗ 'ਚ ਵੀ ਰੱਖਿਆ ਸੀ, ਹੁਣ ਵੀ ਰੱਖਿਆ। ਤਾਂ ਐਤਕੀ ਮੈਡਮ ਨੇ NHA ਦੇ ਜਿਹੜੇ ਅਧਿਕਾਰੀ ਆਇਆ ਸੀ, ਉਹਨਾਂ ਵੱਲੋਂ ਨੁਮਾਇੰਦਾ ਆਇਆ ਸੀ, ਉਹਨੂੰ ਵੀ ਤਾੜਨਾ ਕੀਤੀ ਹੈ ਵੀ ਤੁਸੀਂ ਮੇਰੀ ਮੀਟਿੰਗ ਦੇ ਵਿੱਚ ਆਉਂਦੇ ਹੋ ਤਾਂ ਪੂਰੀ ਡਾਕੂਮੈਂਟਰੀ ਲੈ ਕੇ ਆਇਆ ਕਰੋ, ਕਿਉਂਕਿ ਉਹਨਾਂ ਕੋਲੇ ਕੋਈ ਵੀ ਤਰ੍ਹਾਂ ਦੀ ਮਤਲਬ ਪਾਵਰ ਹੀ ਨਹੀਂ ਹੈਗੀ। ਜਦੋਂ ਕੋਈ ਉਹਨੂੰ ਕੁਐਸਚਨ ਪੁੱਛੀਦਾ ਸੀ ਤਾਂ ਉਹ ਫੋਨ ਕੱਢ ਕੇ ਕਹਿੰਦਾ ਸੀ ਮੈਂ ਪੁੱਛ ਕੇ ਦੱਸਦਾ। ਸੋ ਉਹਨਾਂ ਨੂੰ ਵੀ ਉਹ ਅਧਿਕਾਰੀ ਇਹ ਜਿਹਾ ਭੇਜਣ ਮੀਟਿੰਗ ਦੇ ਵਿੱਚ ਵੀ ਜਿਹਦੇ 'ਚ ਫੈਸਲਾ ਲੈਣ ਦਾ ਦਮ ਹੋਵੇ, ਤਾਂ ਕਿ ਉਹ ਨਿਰਪੱਖ ਉੱਥੇ ਫੈਸਲਾ ਲੈ ਸਕੇ। ਸੋ ਦੇਖੋ ਹੁਣ ਇਹਦਾ ਸਿੱਟੇ ਦਾ ਕੀ ਨਿਕਲਦਾ ਵਾ। ਮੈਡਮ ਬਹੁਤ ਅੱਛੇ ਆ, ਸਾਰੇ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਥ ਦੇ ਰਹੇ ਆ ਔਰ ਸਾਨੂੰ ਉਮੀਦ ਆ ਕਿ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਭਗਵੰਤ ਮਾਨ ਸਾਹਿਬ ਨੂੰ ਵੀ, ਜਿਹੜਾ ਆਪਣਾ ਪੱਖ ਆ ਸੂਬੇ ਦਾ ਠੋਕ ਕੇ ਕੋਰਟ ਦੇ ਵਿੱਚ ਰੱਖਣ, ਤਾਂ ਕਿ ਜਿਹੜਾ ਸੂਬੇ ਦਾ ਪੈਸਾ ਲੁੱਟਿਆ ਜਾ ਰਿਹਾ ਇਹ ਸੂਬੇ ਦੇ ਵਿੱਚ ਵਾਪਸ ਆਵੇ। ਅਗਲੀ ਰਣਨੀਤੀ ਜੀ, ਅਸੀਂ 23 ਤਰੀਕ ਨੂੰ ਹੁਣ ਪੇਸ਼ ਹੋਵਾਂਗੇ। ਸਾਡਾ ਵਕੀਲਾਂ ਦਾ ਪੈਨਲ ਆ, ਅਸੀਂ ਆਪਦਾ ਜਵਾਬਦੇਹੀ ਕੋਰਟ ਦੇ ਵਿੱਚ ਰੱਖਾਂਗੇ।
ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਕਿ ਦੂਸਰੀ ਮੀਟਿੰਗ ਵੀ ਹੋਈ ਹੈ, NHAI ਜਿਹੜੇ ਅਧਿਕਾਰੀ ਜੇ ਕੋਈ ਆ ਕੇ ਤੁਹਾਡੇ ਨਾਲ ਗੱਲਬਾਤ ਕਰਦਾ ਤੇ ਡਾਕੂਮੈਂਟ ਹੀ ਪੂਰੇ ਨਹੀਂ ਹੁੰਦੇ ਉਹਨਾਂ ਕੋਲ?
ਉਹਨਾਂ ਕੋਲ ਹੈ ਹੀ ਨਹੀਂ ਜੀ ਪਹਿਲੇ ਦਿਨੋਂ। ਜੇ ਉਹਨਾਂ ਕੋਲ ਡਾਕੂਮੈਂਟਸ ਹੁੰਦੇ ਤਾਂ ਸਾਨੂੰ ਉੱਥੇ ਬੈਠਣ ਦੀ ਲੋੜ ਨਾ ਪੈਂਦੀ। ਇਹ ਤਾਂ ਜੀ ਕਾਫੀ ਟਾਈਮ ਦੇ ਧਾਂਦਲੀ ਚੱਲ ਰਹੀ ਆ।
ਇਹ ਆਪਣੇ ਵਰਗੇ ਲੋਕਾਂ ਤੋਂ ਠੱਗਿਆ ਜਾ ਰਿਹਾ ਪੈਸਾ ਉੱਥੇ ਜਾ ਕੇ ਵੀ। ਇਹ ਹੁਣ ਇਹੀ ਤਾਂ ਜਾਂਚ ਦਾ, ਅਸੀਂ ਤਾਂ ਕਹਿੰਦੇ CBI ਜਾਂਚ ਕੀਤੀ ਜਾਵੇ ਤਾਂ ਕਿ ਜਿਹੜਾ ਪੈਸਾ ਠੱਗਿਆ ਜਾ ਰਿਹਾ, ਇਹ ਵੀ ਇਹ ਪੈਸਾ ਜਾ ਕੇ ਇਹਦੇ ਜੇਬਾਂ 'ਚ ਰਿਹਾ ਵਾ।
ਜਦ ਤੱਕ ਕੋਈ ਸਿੱਟਾ ਨਹੀਂ ਨਿਕਲਦਾ, ਟੋਲ ਪਲਾਜ਼ਾ ਇਸ ਤਰ੍ਹਾਂ ਹੀ ਫ੍ਰੀ ਰਹੇਗਾ?
ਬਿਲਕੁਲ ਜੀ, ਫ੍ਰੀ ਰਹੇਗਾ ਜੀ ਇਹ। ਲੋਕ ਬਹੁਤ ਖੁਸ਼ ਆ, ਅਸੀਂ ਵੀ ਕਹਿੰਦੇ ਆ ਵੀ ਇਹ ਫ੍ਰੀ ਰਹੂਗਾ ਜੀ।
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਜਿਹੜੀਆਂ ਕਮੀਆਂ ਸੀ ਉਹਦੇ ਉੱਤੇ ਖੁੱਲ੍ਹ ਕੇ ਗੱਲ ਹੋਈ ਆ ਵੀ ਆਹ NHA ਦੀਆਂ ਕਮੀਆਂ ਨੇ, ਇਹ ਨਹੀਂ ਕਰ ਰਿਹਾ। ਪਿਛਲੀ ਵਾਰੀ ਉਹਨਾਂ ਨੇ NHA ਨੂੰ ਕਿਹਾ ਸੀ ਵੀ ਆਹ ਜਿਹੜੇ ਕੰਮ ਇਹ ਕਹਿ ਰਹੇ ਉਹ ਕੰਮ ਤੇ ਕਰਾਓ, ਘੱਟੋ ਘੱਟ ਕੁਛ ਲੱਗੇ ਤੇ ਸਹੀ ਉੱਥੇ ਹੁੰਦਾ, ਪਰ ਨਹੀਂ, ਉਹ ਕੁਛ ਨਹੀਂ ਹੋਇਆ ਹੈਗਾ। ਅੱਜ ਮੈਡਮ ਥੋੜ੍ਹਾ ਜਿਹਾ ਰੁੱਖ ਸਖਤ ਸੀਗਾ NHA ਦੇ ਅਧਿਕਾਰੀਆਂ ਦੇ ਖਿਲਾਫ ਵੀ ਤੁਸੀਂ ਕੁਛ ਕਰਵਾ ਨਹੀਂ ਰਹੇ, ਔਰ ਦੂਜੀ ਗੱਲ ਵੀ ਉਹਨਾਂ ਦੀਆਂ ਚਿੱਠੀਆਂ ਦੇ ਜਵਾਬ ਜਵੂਬ ਵੀ ਨਹੀਂ ਆ ਰਹੇ। ਇਸ ਕਰਕੇ ਵੀ ਪ੍ਰਸ਼ਾਸਨ ਜਿਹੜਾ ਸਾਡਾ ਸਾਥ ਦੇ ਰਿਹਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਜਿਹਦਾ ਅਸੀਂ ਹੁਣ 23 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦੇਵਾ ਦੇਵਾਂਗੇ। ਹਾਈ ਕੋਰਟ ਕੀ ਕਹਿੰਦਾ ਇਹ ਫਿਰ।
ਤੇ ਪ੍ਰਧਾਨ ਜੀ, ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਹਾਂਜੀ,
ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਰਿਹਾ?
DC ਸਾਹਿਬ ਤੇ ਆਪਣੇ ਜੁਆਇੰਟ CP ਸਾਹਿਬ ਤੇ SP ਸਾਹਿਬ, DSP ਸਾਹਿਬ, SDM ਸਾਹਿਬ ਇਹ ਮੌਜੂਦ ਸੀ।
ਤੇ NHA ਦਾ ਕੋਈ ਅਧਿਕਾਰੀ ਆਇਆ?
ਹਾਂ, NHA ਦਾ ਇੱਕ ਅਧਿਕਾਰੀ ਆਇਆ ਸੀ, ਉਹਦਾ ਮੈਨੂੰ ਨਾਮ ਵਗੈਰਾ ਨਹੀਂ ਪਤਾ ਹੈਗਾ, ਇਹਨੂੰ ਕੁਝ ਵੀ ਨਹੀਂ ਪਤਾ।
ਕੁਝ ਵੀ ਨਹੀਂ ਪਤਾ।
ਲੱਗਦਾ ਵੀ DC ਦੀ ਮੀਟਿੰਗ ਹੁਣ ਹੋਈ ਹੈ ਤੇ ਹਾਈ ਕੋਰਟ ਵੱਲੋਂ ਵੀ ਤੁਸੀਂ ਰੋਕ ਕੀਤਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਹੁਣ ਪੂਰੀਆਂ ਹੋਣਗੀਆਂ?
ਆਸ ਤੇ ਹੈਗੀ, ਆਸ ਤੇ ਹੈਗੀ, ਆਸ ਦੇ ਸਿਰ ਤੇ ਲੜਦੇ ਆ ਵੀ ਕਿਤੇ ਨਾ ਕਿਤੇ ਸਰਕਾਰ ਸੁਣੂਗੀ ਲੜਦਿਆਂ ਦੀ, ਤੇ 100% ਅਸੀਂ ਜਨਤਾ ਨੂੰ ਇਹ ਤੋਂ ਨਿਜਾਤ ਦਿਵਾਵਾਂਗੇ।
ਟੋਲ ਫ੍ਰੀ ਰਹੇਗਾ ਜੀ ਉਦੋਂ ਤੱਕ?
ਟੋਲ ਫ੍ਰੀ ਰਹੂਗਾ ਜੀ, ਬਿਲਕੁਲ ਟੋਲ ਫ੍ਰੀ ਰਹੂਗਾ।
ਕਹਿਣ ਦਾ ਮਤਲਬ ਕੋਈ ਸਿੱਕਾ ਨਹੀਂ ਨਿਕਲਿਆ ਜੀ?
ਨਹੀਂ, ਕੋਈ ਸਿੱਟਾ ਨਹੀਂ ਨਿਕਲੂਗਾ, ਸਿੱਟਾ ਕੋਈ ਨਹੀਂ। ਸਿੱਟਾ ਤੇ ਤਾਂ ਨਿਕਲੂਗਾ ਜਿਹੜੇ ਰੇਟਾਂ ਦੇ ਪਿੱਛੇ ਅਸੀਂ ਟੋਲ ਪਲਾਜ਼ਾ ਫ੍ਰੀ ਕੀਤਾ, ਉਹਨਾਂ ਰੇਟਾਂ ਨੂੰ ਘੱਟ ਕਰਨ ਦੀ ਗੱਲ ਚੱਲੂਗੀ। ਆਏ ਤੇ ਉੱਪਰਲੀਆਂ ਗੱਲਾਂ ਚੱਲਦੀਆਂ ਪਈਆਂ ਨੇ, ਰੇਟ ਘੱਟ ਕਿਵੇਂ ਹੋਣਗੇ, ਇੱਥੇ ਇਹ ਸੋਲੂਸ਼ਨ ਲੱਭਦੇ ਪਏ ਆ। ਮਤਲਬ ਰੇਟ ਘੱਟ ਵਾਲੇ ਪਾਸੇ ਕੁਝ ਨਹੀਂ ਚੱਲਿਆ ਵੀ ਅਸੀਂ ਇੰਨਾ ਕਰਾਂਗੇ, ਇੰਨਾ ਕਰਾਂਗੇ। ਹੁਣ ਦੇਖੋ ਫਰਕ ਬਹੁਤ ਜ਼ਿਆਦਾ, ਜਿਹੜਾ ਕਰਨਾਲ ਤੋਂ ਸ਼ੰਭੂ ਟੋਲ ਆ ਉਹ 111 ਕਿਲੋਮੀਟਰ ਤੇ ਆ, ਆਪਣਾ 123 ਕਿਲੋਮੀਟਰ ਤੇ ਆ। ਸ਼ੰਭੂ ਤੋਂ ਲੁਧਿਆਣਾ 123 ਕਿਲੋਮੀਟਰ ਤੇ, ਪਰ ਉੱਥੇ ਟੋਲ ਹੈਗਾ 185 ਰੁਪਈਏ, ਇੱਥੇ 220 ਰੁਪਈਏ ਆ। ਪਰ ਇੱਥੇ ਸਭ ਤੋਂ ਮਹਿੰਗਾ ਕਿਉਂ ਕੀਤਾ ਗਿਆ, ਕਿਉਂ ਇਹ ਤੋਂ ਬਾਰ-ਬਾਰ ਮਹਿੰਗਾ ਕਰ ਰਹੇ ਹਾਂ ਅਸੀਂ?
ਇੱਥੇ ਸਭ ਤੋਂ ਮਹਿੰਗਾ ਹੈ।
ਇਹ ਚੀਜ਼ਾਂ ਇਹ ਜ਼ਿਕਰ ਦੇ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਸਾਡੀ ਹਾਈ ਕੋਰਟ ਦੀ ਹੋਈ ਆ। ਹਾਈ ਕੋਰਟ ਦੇ ਵਿੱਚ ਜੋ ਵੀ ਅਸੀਂ ਜਵਾਬ ਦਾਵਾ ਦੇਵਾਂਗੇ, ਜੋ ਮਾਨਯੋਗ ਹਾਈ ਕੋਰਟ ਕਹੂਗਾ ਉਹ ਦੇਖਾਂਗੇ ਫਿਰ ਅੱਗੇ ਕੀ ਆਰਡਰ ਆਉਂਦੇ ਨੇ, ਉਸ ਹਿਸਾਬ ਨਾਲ ਫਿਰ ਅਸੀਂ ਆਪਣੀ ਮੀਟਿੰਗ ਕਰਾਂਗੇ ਜਥੇਬੰਦੀਆਂ ਦੇ ਵਿੱਚ ਤੇ ਅਗਲਾ ਰੁਖ ਤੇ।